ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ, ਇਸ ਕਰਕੇ congress ਇਲੈਕਸ਼ਨ ਨਹੀਂ ਲੜੂਗੀ। ਮੈਂ ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ, ਥੋੜਾ ਬਹੁਤਾ ਤੇ ਕਿਤੇ ਪਰਮਾਤਮਾ ਦਾ ਖੌਫ ਖਾਇਆ ਕਰੋ, ਥੋੜਾ ਬਹੁਤਾ। ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ 75 ਸਾਲ ਦੇ ਵਿੱਚ, ਤੁਸੀਂ ਵਧੀਕੀਆਂ ਕਰਦੇ ਰਹੇ ਹੋ, ਗੁੰਡਾਗਰਦੀ ਕਰਦੇ ਰਹੇ ਹੋ। ਸਰ, ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ Aap Aadmi Party ਦੀ ਤਰਫ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਪਰਚਾ ਹੋ ਗਿਆ, ਸਰਕਾਰੀਆ ਸਾਹਿਬ ਤੇ, ਉਹਨਾਂ ਦੇ ਭਤੀਜੇ ਤੇ ਪਰਚਾ ਹੋ ਗਿਆ, ਧੱਕੇਸ਼ਾਹੀ ਆ, ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਇਲੈਕਸ਼ਨ 'ਚ ਧੱਕੇ ਹੋ ਰਹੇ ਆ। amritsar ਦਿਹਾਤੀ ਦੇ ਵਿੱਚ ਸਰ ਜਿੱਥੇ ਇਲੈਕਸ਼ਨ ਹੋ ਰਹੀ ਆ, ਬਾਬਾ ਬਕਾਲਾ, ਅੱਜ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਥੇ ਬਲਾਕ ਸੰਮਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਕਾਂਗਰਸੀ ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ, ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ, ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ, ਮੇਰਾ ਚੈਲੰਜ ਹੈ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ। ਜਿਹੜੀ ਅਸਲ ਗੱਲ ਹੈ, ਅਸਲ ਗੱਲ ਕਾਂਗਰਸੀ ਭੱਜ ਗਏ, ਇਲੈਕਸ਼ਨ ਲੜਨ ਤੋਂ ਭੱਜ ਗਏ। ਸਰ, congress ਦੀ ਪਾਟੋ ਧਾੜ। ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ, ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ? ਉਹ ਭੈਣ ਜੀ ਉਹ ਕਹਿੰਦੇ 500 ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, 500 ਕਰੋੜ।
और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको।
ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਤੁਰੇ ਫਿਰਦੇ ਆ। ਸਰ, ਤੁਸੀਂ congress ਦਾ ਬੇੜਾ ਗਰਕ ਕਰਕੇ ਰੱਖਤਾ, ਤੁਸੀਂ congress ਨੂੰ ਪਿੰਡਾਂ ਤੱਕ ਪਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ, ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ।
ਰਾਜਸਥਾਨ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਜੋ ਕਾਂਗਰਸੀਆਂ ਨੇ ਕੀਤਾ, ਆ ਅਮਨਦੀਪ ਹਸਪਤਾਲ ਨਾਲ ਹੈ। ਮੇਰਾ ਇਹਨਾਂ ਨੂੰ ਚੈਲੰਜ ਹੈ, ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ। ਪੰਜ ਬੰਦੇ ਉੱਥੇ ਹਸਪਤਾਲ 'ਚ ਦਾਖਲ ਨੇ। ਇਹ ਪਹਿਲਾਂ ਵੀ ਸਰ ਜਦੋਂ ਇਲੈਕਸ਼ਨਾਂ ਹੁੰਦੀਆਂ ਰਹੀਆਂ, ਸਰਪੰਚਾਂ ਦੀਆਂ ਹੋ ਗਈਆਂ, ਬਲਾਕ ਸਮਿਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਇੱਥੋਂ ਤੱਕ ਕਿ ਕਈ ਵਾਰ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਮਾੜੀ ਭਲੀ ਗੱਲ ਤੋਂ ਲੜ ਪੈਂਦੇ ਆਪੋ ਵਿੱਚ। ਇੱਥੇ ਵੀ ਲੜ ਪਏ। ਔਰ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ, ਉਹ ਮੂੰਹ ਬੋਲਦੀ ਤਸਵੀਰ ਅਮਨਦੀਪ ਹਸਪਤਾਲ ਦੇ ਵਿੱਚ ਹੈ। ਸਰ, ਆਪਣੀ ਗੱਲ ਕਰੋ, ਆਪਣੀ। tarantaran ਦੇ ਵਿੱਚ ਜਿਸ ਢੰਗ ਨਾਲ congress ਦਾ ਬੁਰਾ ਹਾਲ ਹੋਇਆ, ਜਿਸ ਢੰਗ ਨਾਲ ਉੱਥੇ congress ਨੇ ਛਿੱਤਰੀ ਦਾਲ ਵੰਡੀ, ਆਪਸੀ ਫੁੱਟਬਾਜੀ, ਪੂਰੇ ਪੰਜਾਬ ਨੂੰ ਪਤਾ। ਸਰ, ਤੁਹਾਡੇ ਤੇ ਲੀਡਰ ਕਹਿ ਰਹੇ ਕਿ ਪੰਜ ਪੰਜ ਮੁੱਖ ਮੰਤਰੀ ਦੇ ਧੜੇ ਬਣੇ ਆ, 500 ਕਰੋੜ ਰੁਪਈਆ ਚਾਹੀਦਾ। ਤੁਹਾਡੀਆਂ ਧੜੇਬੰਦੀਆਂ ਕਰਕੇ ਲੋਕ ਨਿਰਾਸ਼ ਹੋ ਗਏ। ਤੁਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ, ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ, ਤੁਹਾਡੀ ਅਗਵਾਈ 'ਚ ਕੋਈ ਨਹੀਂ ਲੜਨਾ ਚਾਹੁੰਦਾ। ਛੱਡ ਗਏ, ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ tarantaran ਵਾਲਾ ਹੋਣ ਜਾ ਰਿਹਾ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਰ, ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। ਪੰਜਾਬ ਕਿੱਥੇ ਆ ਸਰ? ਪੰਜਾਬ ਦੱਸੋ ਕਿੱਥੇ ਆ? ਪੰਜਾਬ ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ? ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਆ ਕੱਲ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, 500 ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ ਪੰਜਾਬ ਹੈਗਾ? ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ, ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ ਪੰਜਾਬ ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਧੱਕੇਸ਼ਾਹੀ ਹੈ, ਤੁਸੀਂ ਸਾਨੂੰ ਕਹਿ ਦਿਓ, congress ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਾਹੀ ਕਰਦੇ ਹੋ। ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ congress ਪਾਰਟੀ ਦੇ, ਤੁਹਾਡੀਆਂ ਸਰਕਾਰਾਂ ਨੇ। ਉਹ ਯਾਰ, ਤੁਹਾਨੂੰ ਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ। ਸਾਡੇ ਪਤਾ ਨਹੀਂ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਹਰੀਕੇ ਪੱਤਣ 'ਚ ਸੁੱਟਤੇ, ਕਿੰਨਾ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ। ਸਰ, ਤੁਸੀਂ ਕਹਿ ਰਹੇ ਹੋ ਜਿਹੜੀ congress ਨੇ ਦਿੱਲੀ ਦੇ ਚੌਂਕ ਚੌਰਾਹਿਆਂ ਦੇ ਵਿੱਚ ਸ਼ਰੇਆਮ ਸਿੱਖਾਂ ਨੂੰ ਜਿੰਦੇ ਸਾੜਤਾ, ਇਹ ਜਾਂਚਾਂ ਤੁਸੀਂ ਸਾਨੂੰ ਦੱਸਦੇ ਹੋ। ਇਹ ਸਰ ਅਸੀਂ ਕੰਮ ਨਹੀਂ ਕਰਾਂਗੇ, ਪਰ ਤੁਹਾਨੂੰ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਤੁਹਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਧਰਤੀ ਤੋਂ, ਤੁਹਾਡੀ ਗੁੰਡਾਗਰਦੀ ਕਾਂਗਰਸੀਆਂ ਦੀ ਖਤਮ ਹੋ ਗਈ। ਇਹ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਇਲੈਕਸ਼ਨ ਲੜੋ, ਆਓ।
ਆਓ ਲੜੋ ਇਲੈਕਸ਼ਨ। ਆ ਜਿਹੜਾ ਤੁਸੀਂ ਕਹੀ ਜਾਂਦੇ ਇੱਥੇ ਧੱਕਾ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ, ਇੱਥੇ ਕਿੱਥੇ ਹੋ ਗਿਆ ਜੀ, ਦੱਸਿਓ ਜਰਾ। ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਕ ਸੰਮਤੀਆਂ ਦੀਆਂ ਚੋਣਾਂ ਹੋ ਰਹੀਆਂ, ਕਿਤੇ 5-6 ਦੇ ਪੇਪਰ ਰੱਦ ਹੋ ਗਏ ਹੋਣਗੇ, ਲੋਕਾਂ ਨੇ ਆਪੋ ਵਿੱਚ ਆਬਜੈਕਸ਼ਨ ਲਾਏ ਆ। ਸਾਡੇ ਅਜਨਾਲੇ ਚ ਮੇਰੇ ਖਿਆਲ 8 ਕੇ 10 ਦੇ ਹੋ ਗਏ, ਲੋਕਾਂ ਨੇ ਆਬਜੈਕਸ਼ਨ ਲਾਏ ਆ, ਬਾਕੀ ਤੇ ਪੰਜੀਆਂ ਪੰਜੀਆਂ ਤੀਹਾਂ ਤੀਹਾਂ ਤੇ ਹੋ ਰਹੀ ਆ। ਆਓ ਨਾ, ਆਓ ਲੜੋ। ਤੁਹਾਨੂੰ ਸਰ ਲੋਕਾਂ 'ਚ ਜਾਣਾ ਚਾਹੀਦਾ, ਤੁਸੀਂ ਲੜਨ ਦੀ ਬਜਾਏ ਭੱਜ ਗਏ, ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਝੇ ਦੇ ਲੋਕਾਂ ਨੇ tarantaran ਦੇ ਵਿੱਚ ਤੁਹਾਡਾ ਕੀਤਾ, tarantaran ਦੇ ਲੋਕਾਂ ਨੇ ਇਹਨਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣ ਵਾਲਾ। ਮੇਰਾ ਤੁਹਾਨੂੰ ਚੈਲੰਜ ਹੈ, ਆਓ ਚਲੋ ਨਾਲ ਆਓ, ਆਓ ਚੱਲੀਏ ਅਮਨਦੀਪ ਹਸਪਤਾਲ, ਅਮਨਦੀਪ ਹਸਪਤਾਲ ਆਓ ਚਲੋ। ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ, ਉਹਦਾ ਹਾਲਤ ਵੇਖੋ ਜਾ ਕੇ, ਉੱਥੇ ਬਲਾਕ ਸੰਮਤੀ ਦਾ ਇੱਕ ਕੈਂਡੀਡੇਟ ਹੈ, ਉਹਦੀ ਹਾਲਤ ਦੇਖੋ।